ਤੂੰ ਬੈਠਾ ਉਰੇ ਜਾ ਇਹਨੂੰ। ਇੱਧਰ ਆ ਆਪਣਾ ਧਰਮਿੰਦਰ, ਉਰੇ ਕੱਢ ਚ ਕਿੱਥੇ ਸਿੱਟਿਆ ਡੋਰ ਉਰੇ।
ਅੰਦਰ ਤਾਂ ਕੁਛ ਨਹੀਂ ਹੈਗਾ ਜੀ। ਨਹੀਂ, ਡੋਰ ਨਹੀਂ ਹੈਗੀ।
ਆ ਉਂਗਲਾਂ ਲਪੇਟੀਆਂ ਨੇ ਤੂੰ। ਧਰਮਿੰਦਰ, ਕੱਢ ਆ, ਕੱਢ ਆ, ਉਂਗਲਾਂ ਲਪੇਟੀਆਂ, ਕੱਢ ਡੋਰ ਕਿੱਥੇ?
ਡੋਰ ਨਹੀਂ ਹੈਗੀ ਜੀ।
ਆ ਰਹੀ।
ਡੋਰ ਨਹੀਂ ਹੈਗੀ। ਇਹ ਲੁੱਟੀ ਹੋਈ ਹੈ ਜੀ ਇਹ।
ਕੱਢ ਕਿੱਥੇ ਹੈ?
ਉੱਪਰ।
ਚੜ ਇੱਧਰ ਆ।
ਡੋਰ ਨਹੀਂ ਹੈਗੀ, ਇਹ ਲੁੱਟੀ ਹੋਈ ਹੈ ਤਾਂ ਜੀ।
ਲੁੱਟੀ ਹੋਈ ਆ।
ਉਹ ਬਾਹਰ ਹਾਂ ਕੇ ਕਰਦੇ ਉਹ ਦੋ ਫਿਰਦੇ, ਦੋ ਫਿਰਦੇ ਛੇਤੀ।
ਇੱਧਰ ਆ, ਇੱਧਰ ਆ ਗਏ ਉੱਪਰ।
ਮੈਂ ਲੁੱਟੀ ਚੜਾਉਣਾ ਹੀ, ਮੈਂ ਮੇਰੇ ਕੋਲ ਕਿਹੜਾ ਕੁਛ ਹੈਗਾ ਜੀ।
ਨਿਕਲਣਾ ਤੂੰ
ਲੁੱਟੀ ਆ, ਪਿੱਛੋਂ ਆਉਂਦੀ ਹੈ ਡੋਰੀ ਉਹ ਆ।
ਯਾ।
ਇਹਦੇ ਪਿੱਛੋਂ ਆਈ ਵੀ ਆ ਸਾਰੀ ਡੋਰ। ਆਇਆ।
ਇਹਦੇ ਵਿੱਚ ਦੇਖ ਇਹਦੇ।
ਨਹੀਂ, ਹੈ ਨਹੀਂ। ਇਹਦਾ ਪਿੱਛੋਂ ਆਈ ਹੋਈ ਆ ਡੋਰ, ਪਿੱਛੋਂ ਆ ਜਾਂਦੀ ਆ।
ਇੱਧਰ ਆ, ਇਹਦੇ ਚ ਕੱਢ ਹੇਠਾਂ
ਪਿੱਛੋਂ ਆਉਂਦੀ ਡੋਰ, ਉਹ ਚੜਾਓ ਚੜਾਉਂਦੇ ਸੀ ਉਹਦੇ ਨਾਲ।
ਇੱਧਰ ਆ, ਇਹਨਾਂ ਦੇ ਥੱਲੇ।
ਨਹੀਂ, ਦੇਖ ਲਓ, ਦੇਖ ਲਓ, ਤੁਹਾਨੂੰ ਜੇ ਕੱਖ ਮੈਂ ਦੇਖ ਲਓ।
ਆਹ ਲਿਫਾਫੇ ਵਿੱਚ ਹੂੰ
ਹੈ ਨਹੀਂ ਜੀ, ਉਰੇ ਤਾਂ ਕੁਝ ਵੀ ਨਹੀਂ।
ਉਂਗਲਾਂ ਕਿਉਂ ਬੰਨੀ?
ਕੌਣ ਕੌਣ ਵੀ ਛੱਡ ਦੋ।
ਆ ਲਿਆਓ ਡੋਰ ਦਿਖਾਓ। ਇੱਥੇ ਆ ਕੇ ਫੜਾਓ ਮੈਨੂੰ, ਇੱਥੇ ਆ ਕੇ
ਆਜੋ ਜੀ, ਇੱਧਰ ਆਉਣਾ, ਇੱਧਰ ਆਜੋ।
ਪੂਰੀ ਫੜਾਓ।
ਆ ਕੇ ਮਾਰ।
ਇੱਥੇ ਆ ਕੇ ਥੱਲੇ ਆ ਕੇ ਫੜਾ ਦੇ। ਹੁਣ ਤੁਸੀਂ ਕਿਹੜਾ ਆਸਨ ਲਵੋਗੇ ਇੱਥੋਂ?
ਹਾਈ, ਆ ਜਾ, ਆ ਜਾ।
ਲੈ ਫੜਾ, ਕਿੱਥੇ ਆ?
ਥੱਲੇ ਲੈ ਜਾ, ਥੱਲੇ ਲੈ ਜਾ, ਉੱਧਰ ਲੈ ਜਾ, ਉੱਧਰ ਲੈ ਜਾ।
ਸਿੱਟ ਸਿੱਟ ਜੋਰ ਨਾਲ।
ਕੈਚ ਕਰ ਲਈ, ਨੁਕਸਾਨ ਹੋ ਜਾਵੇ।
ਸਿੱਟ ਦੇ, ਸਿੱਟ ਦੇ, ਸਿੱਟ ਦੇ। ਚੱਲ।
ਮੇਰਾ ਪਤਾ ਹੀ ਆ।
ਹਾਂ, ਤੁਹਾਨੂੰ ਪਤਾ ਹੀ ਪਾਕੇ ਹੁੰਦੇ ਨੇ, ਆਪਾਂ ਇਸ ਕਰਕੇ ਪਹਿਲੇ ਧਾਗਾ ਡੋਰ ਲਿਆਂਦੀ ਆ।
ਇੱਥੇ ਇਹ ਨਹੀਂ ਚੜਾਉਣੀ ਹੈਗੀ।
ਨਾ ਨਾ ਜੀ, ਦੂਜੀ ਨਹੀਂ ਚੜਾਉਂਦੇ।
ਨਹੀਂ ਨਹੀਂ, ਆਪਾਂ ਦੂਜੀ ਲਿਆਂਦੀ ਨਹੀਂ ਆ ਰਹੀ, ਪੱਚੀ ਪੱਚੀ ਸੌ ਵਾਲੇ ਲਿਆਂਦੇ ਨੇ।
ਮਾਪ ਤਾਂ ਮਾਪ ਤਾਂ।
ਜਿਹੜੀ ਬਸੰਤ ਤੇ ਜਿਹੜੀ ਕਿਹੜੀ ਡਰੈਸ ਲਾਈ ਹੈ ਜੀ ਖੰਨਾ ਪੁਲਿਸ ਵੱਲੋਂ?
ਇਹ ਬਸੰਤ ਪੰਚਮੀ ਦਾ ਤਿਉਹਾਰ ਆ, ਲੋਕ ਬੜੇ ਧੂਮ-ਧਾਮ ਨਾਲ ਮਨਾਉਂਦੇ ਨੇ, ਬੱਚੇ ਪਤੰਗ ਚੜਾਉਂਦੇ ਨੇ, ਪਰ ਅੱਜ ਦੇ ਦਿਨਾਂ ਦੇ ਵਿੱਚ ਕਈ ਲੋਕ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਲੋਕਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਜੋ ਜਿਹੜੇ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ ਨੇ। ਹਰ ਪਿੰਡ ਪਿੰਡ ਵਿੱਚ ਜਾ ਕੇ ਇਹਨਾਂ ਦੀ ਚੈੱਕ ਚੈੱਕ ਕੀਤਾ ਜਾ ਰਿਹਾ।
ਤੇ ਹੋਰ ਹੋਰ ਕੀ ਮੈਸੇਜ ਦੇ ਰਹੇ ਹੋ ਲੋਕਾਂ ਨੂੰ ਜੀ?
ਲੋਕਾਂ ਨੂੰ ਮੈਸੇਜ ਦੇ ਰਿਹਾ ਵੀ ਚਾਈਨਾ ਡੋਰ ਨਾਲ ਪ- ਤੁਸੀਂ ਪਤੰਗ ਨਾ ਚੜਾਓ, ਜਿਹਦੇ ਨਾਲ ਬੇਜਾਨ ਜਾਨਵਰਾਂ ਦੀਆਂ ਜਾਨਾਂ ਚਲੀਆਂ ਜਾਂਦੀਆਂ ਨੇ ਤੇ ਆਮ ਲੋਕਾਂ ਦਾ ਵੀ ਕਾਫੀ ਨੁਕਸਾਨ ਹੁੰਦਾ, ਵੀ ਆਪਦੀ ਖੁਸ਼ੀ ਨਾਲ ਤਿ- ਤਿਉਹਾਰ ਮਨਾਓ।
ਤੇ ਇੱਕ ਉਹ ਸਪੀਕਰ ਜਿਹੜੇ ਲਾਉਂਦੇ ਨੇ, ਉਹਨਾਂ ਨੂੰ ਰੋਕਥਾਮ ਲਈ ਕੀ ਕਰ ਰਹੇ ਹੋ?
ਜਿਹੜੇ ਸਪੀਕਰ ਬਿਨਾਂ ਮਨਜ਼ੂਰੀ ਤੋਂ ਲਾਏ ਨੇ, ਉਹਨਾਂ ਦੇ ਨੋਇਸ ਪੋਲਿਊਸ਼ਨ ਐਕਟ ਦਾ ਪਰਚਾ ਦਰਜ ਕਰਾਂਗੇ ਤੇ ਫਿਲਹਾਲ ਹਾਲੇ ਕੋਈ ਐਸੀ ਗੱਲ ਨੋਟਿਸ ਵਿੱਚ ਨਹੀਂ ਹੈ।